ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਦੁੱਖਾਂ ਤਕਲੀਫਾਂ ਭਰਿਆ ਇਹ ਹਫ਼ਤਾ ਜਿਹੜਾ ਹੈ ਸ਼ੁਰੂ ਹੋ ਗਿਆ। ਪਰਿਵਾਰ ਦੇ ਵਿਛੋੜੇ ਦੇ ਦਿਨ ਆ ਗਏ ਤੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਲੜਾਈ ਦਾ ਦਿਨ ਵੀ ਸਾਡੇ ਸਾਹਮਣੇ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਇੱਕ ਇੱਕ ਕਰਕੇ ਆਪਣੇ ਹੱਥੀਂ ਤੋਰ ਕੇ ਸ਼ਹੀਦ ਹੁੰਦਿਆਂ ਦੇਖਦੇ ਹੈ ਤੇ ਸੀ ਨਹੀਂ ਵੱਟਦੇ, ਇੱਕ ਤੋਂ ਬਾਅਦ ਦੂਜੇ ਨੂੰ ਭੇਜਦੇ ਹੈ। ਉਹਨਾਂ ਦੇ ਹੁੰਦਿਆਂ ਕਈ ਸਾਰੇ ਸਿੰਘ ਸ਼ਹੀਦ ਹੁੰਦੇ ਹੈ, ਬਹੁਤ ਸਾਰੀਆਂ ਫੌਜਾਂ ਦਾ ਮੁਕਾਬਲਾ ਕਰਦੇ ਹੈ। ਤੇ ਉਸ ਤੋਂ ਬਾਅਦ ਸਰਹੰਦ ਦੀ ਦੀਵਾਰ ਦੇ ਕਿੱਸੇ ਸ਼ੁਰੂ ਹੁੰਦੇ ਹੈ, ਉੱਥੋਂ ਦੇ ਠੰਡੇ ਬੁਰਜ ਦੀਆਂ ਗੱਲਾਂ ਹੁੰਦੀਆਂ ਨੇ। ਤੇ ਜਦੋਂ ਕਿਤੇ ਇਹਨਾਂ ਕਕਰੀਲੀਆਂ ਠੰਡੀਆਂ ਰਾਤਾਂ ਦੇ ਵਿੱਚ ਰਜਾਈ 'ਚ ਸੌਂਦੇ ਹਾਂ ਤੇ ਇਸ ਗੱਲ ਦਾ ਫਿਕਰ ਕਰਦੇ ਹਾਂ, ਇਸ ਗੱਲ ਦਾ ਧਿਆਨ ਕਰਦੇ ਹਾਂ, ਤਾਂ ਰਜਾਈ ਦੇ ਅੰਦਰ ਵੀ ਕਿਤੇ ਨਾ ਕਿਤੇ ਮਨ ਨੂੰ ਇਹ ਠੰਡ ਲੱਗ ਰਹੀ ਹੁੰਦੀ ਹੈ ਵੀ ਉਹ ਕਿਵੇਂ ਬੀਤਿਆ ਹੋਊਗਾ ਸਮਾਂ, ਉਹ ਇਤਿਹਾਸ ਕਿਸ ਤਰ੍ਹਾਂ ਲੰਘਿਆ ਹੋਊਗਾ। ਅਸੀਂ ਸਾਹਿਬਜ਼ਾਦਿਆਂ ਦੀਆਂ ਉਹਨਾਂ ਅਦੁੱਤੀਆਂ ਕੁਰਬਾਨੀਆਂ ਨੂੰ ਪ੍ਰਣਾਮ ਕਰਦੇ ਹਾਂ। ਮਾਤਾ ਗੁਜਰੀ ਜੀ ਦੇ ਜਿਹੜਾ ਵੱਡਾ ਜਿਗਰ ਹੈ ਉਹਨਾਂ ਦਾ ਤੇ ਉਹਨਾਂ ਦੀ ਜਿਹੜੀ ਕੁਰਬਾਨੀ ਹੈ ਉਸ ਨੂੰ ਸਲਾਮ ਕਰਦੇ ਹਾਂ। ਉਸ ਤੋਂ ਵੀ ਵੱਡੀ ਸਲਾਮ, ਸਾਰਿਆਂ ਤੋਂ ਵੀ ਵੱਡੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਆਪਣੇ ਸਰਬੰਸ ਨੂੰ ਵਾਰਿਆ, ਉਹਨਾਂ ਨੂੰ ਕਰਦੇ ਹਾਂ ਤੇ ਅਹਿਦ ਕਰਦੇ ਹਾਂ ਕਿ ਇਹ ਲੜਾਈਆਂ ਜਿਹੜੀਆਂ ਨੇ ਇਹ ਕਿਸੇ ਧਰਮਾਂ ਦੀਆਂ ਲੜਾਈਆਂ ਨਹੀਂ ਵੀ ਸਿੱਖ ਧਰਮ ਦੀ ਮੁਸਲਮਾਨ ਧਰਮ ਨਾਲ ਲੜਾਈ ਹੈ। ਇਹ ਜ਼ੁਲਮ ਦੇ ਵਿਰੁੱਧ ਕਿਸੇ ਵੀ ਧਰਮਾਂ ਦੀ ਲੜਾਈ ਹੋ ਸਕਦੀ ਹੈ ਜਾਂ ਜ਼ੁਲਮਾਂ ਦੇ ਵਿਰੁੱਧ ਕਿਸੇ ਮਹਾਨ ਵਿਅਕਤੀਆਂ ਦੀਆਂ ਲੜਾਈਆਂ ਹੋ ਸਕਦੀਆਂ ਨੇ। ਤੇ ਇਹ ਹਰ ਲੜਾਈ ਦੀ ਆਪਣੀ ਆਪਣੀ ਇਤਿਹਾਸਕ ਮਹਾਨਤਾ ਹੈ ਤੇ ਇਹ ਆਪਣੇ ਆਪ 'ਚ ਅਦੁੱਤੀਆਂ ਲੜਾਈਆਂ ਦੀ ਅਦੁੱਤੀ ਮਹਾਨਤਾ ਹੈ, ਇਹ ਜਿਹੜੀ ਲੜਾਈ ਦੀ ਆਪਾਂ ਗੱਲ ਕਰਦੇ ਹਾਂ। ਪਰ ਮਨੁੱਖੀ ਇਤਿਹਾਸ ਦੇ ਵਿੱਚ ਅੱਡ ਅੱਡ ਸਮਿਆਂ ਦੇ ਉੱਤੇ, ਅੱਡ ਅੱਡ ਥਾਵਾਂ 'ਤੇ, ਅੱਡ ਅੱਡ ਦੇਸ਼ਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਕੀਤੀਆਂ ਨੇ। ਉਹਨਾਂ ਦੀਆਂ ਆਪਸੀ ਕੁਰਬਾਨੀਆਂ ਨੂੰ ਇੱਕ ਦੂਜੇ ਦੇ ਨਾਲ ਮੇਲ ਕਰਕੇ ਕਿਹੜੀ ਵੱਡੀ ਕਿਹੜੀ ਛੋਟੀ, ਇਸ ਤਰ੍ਹਾਂ ਕਰਕੇ ਉਹਨਾਂ ਕੁਰਬਾਨੀਆਂ ਨੂੰ ਛੋਟਾ ਨਹੀਂ ਕਰਿਆ ਜਾਣਾ ਚਾਹੀਦਾ। ਤੇ ਹਰ ਇੱਕ ਦਾ ਆਪਣਾ ਇਤਿਹਾਸ ਹੈ ਤੇ ਹਰ ਇੱਕ ਥਾਂ ਦੇ ਸਮੇਂ ਦੇ ਉਸ ਵਕਤ ਦੇ ਆਪਣੇ ਆਪਣੇ ਜ਼ਾਲਮ ਨੇ ਤੇ ਉਹਨਾਂ ਦੇ ਜ਼ੁਲਮਾਂ ਦੀ ਆਪਣੀ ਆਪਣੀ ਇੰਤਹਾ ਹੈ।
ਦੋਸਤੋ, ਜਦੋਂ ਸੰਨ 2014 ਦੇ ਵਿੱਚ ਭਾਰਤ ਦੇ ਵਿੱਚ ਮੋਦੀ ਜੀ ਪ੍ਰਧਾਨ ਮੰਤਰੀ ਬਣੇ, ਤਾਂ ਉਹਨਾਂ ਨੇ 25 ਦਸੰਬਰ ਨੂੰ, ਜਿਸ ਦਿਨ ਕ੍ਰਿਸਮਸ ਹੁੰਦੀ ਹੈ ਤੇ ਕ੍ਰਿਸਮਸ ਭਾਰਤ ਦੇ ਬਹੁਤ ਸਾਰੇ ਈਸਾਈ ਭਾਈਚਾਰੇ ਦੇ ਲੋਕ ਮਨਾਉਂਦੇ ਹੈ, ਉਸ ਨੇ ਉਸ ਦਿਨ ਨੂੰ ਜਿਹੜਾ ਅਟਲ ਬਿਹਾਰੀ ਵਾਜਪਾਈ ਦਾ ਜਨਮ ਦਿਨ ਹੈ, ਉਸ ਦੇ ਕਰਕੇ ਉਹਦਾ ਨਾਂ ਉਸ ਦਿਨ ਡੇ ਆਫ ਗਵਰਨੈਂਸ ਰੱਖ ਦਿੱਤਾ ਤੇ ਹੁਣ ਹਫ਼ਤਾ ਮਨਾਉਣ ਲੱਗ ਗਏ। ਤੇ ਇਹ ਜਿਹੜਾ ਹੈ, ਉਹਦੇ ਤੇ ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਕੀਤੇ ਵੀ ਤੁਸੀਂ ਵਾਜਪਾਈ ਸਾਹਿਬ ਦਾ ਦਿਨ ਆਪਣੇ ਤੌਰ ਤੇ ਮਨਾਓ, ਪਰ ਉਸ ਨੂੰ ਇਸ ਦੇ ਮੁਕਾਬਲੇ ਵਜੋਂ ਪੇਸ਼ ਕਰੋਗੇ ਵੀ ਜਿਹੜਾ ਕ੍ਰਿਸਚੀਅਨਟੀ ਦਾ ਦਿਨ ਹੈ, ਇਹ ਕ੍ਰਿਸਮਸ ਦਾ ਦਿਨ ਹੈ, ਇਸ ਨੂੰ ਨਾ ਮਨਾਇਆ ਜਾਵੇ, ਗਲਤ ਹੈ। ਉਸ ਤੋਂ ਬਾਅਦ ਫਿਰ ਉਹਨਾਂ ਦੇ ਕੋਲ ਇੱਕ ਬਹਾਨੇ ਹੋਰ ਆ ਗਏ। ਉਹਨਾਂ ਦੇ ਜਿਹੜੇ IT cell ਨੇ, ਉਹਨਾਂ ਨੇ ਬਹੁਤ ਸਾਰੀਆਂ ਅਜਿਹੀਆਂ ਵੀਡੀਓਜ਼ ਬਣਾਈਆਂ ਜਿਹੜੀਆਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੇ ਤਾਂ ਜਸ ਗਾਇਨ ਕਰਦੀਆਂ ਹੀ ਨੇ, ਕਰਨਾ ਬਣਦਾ ਹੀ ਹੈ ਉਹ ਤਾਂ, ਪਰ ਇਸ ਬਹਾਨੇ ਨਾਲ ਉਹ ਕ੍ਰਿਸਮਸ ਦੇ ਦਿਨ ਦੀਆਂ ਜਿਹੜਾ ਦਿਨ ਸਾਹਿਬਜ਼ਾਦਿਆਂ ਦੀ ਕੁਰਬਾਨੀ ਤੋਂ ਤਕਰੀਬਨ 1700 ਸਾਲ ਪਹਿਲਾਂ, ਸੌਰੀ, ਉਸ ਤੋਂ ਤਕਰੀਬਨ 1700 ਸਾਲ ਪਹਿਲਾਂ ਦੇ ਸਮੇਂ ਦਾ ਦਿਨ ਹੈਗਾ, ਉਹ ਦਿਨ ਜਿਹੜਾ ਇੰਨੇ ਸਮੇਂ ਤੋਂ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕੋਈ ਇਸ ਕਰਕੇ ਨਹੀਂ ਉਹ ਮਨਾਇਆ ਜਾਂਦਾ ਕਿ ਇਹ ਅਫਸੋਸ ਦੇ ਦਿਨ 'ਚ ਅਸੀਂ ਕ੍ਰਿਸਮਸ ਦੀ ਖੁਸ਼ੀ ਮਨਾਈਏ, ਬਲਕਿ ਉਹ ਇਤਿਹਾਸ ਦਾ ਇੱਕ ਦੌਰ ਪਹਿਲਾਂ ਤੋਂ ਚੱਲਿਆ ਆ ਰਿਹਾ ਹੈ, ਉਹ ਕਿਸੇ ਮੁਕਾਬਲੇ ਵਿੱਚ ਨਹੀਂ। ਤੇ ਉਸ ਟਾਈਮ ਇਹ ਇਸ ਤਰ੍ਹਾਂ ਦਾ ਪੁੱਟ ਕਰਨਾ, ਇਸ ਤਰ੍ਹਾਂ ਦਾ ਕਰਨਾ, ਇਹ ਬਿਲਕੁਲ ਹੀ ਗਲਤ ਹੈ। ਉਹ ਆਪਣੇ ਆਪ 'ਚ ਉਹਦੀ ਮਹਾਨਤਾ ਹੈ। ਇੱਕ ਕੱਡੀ ਜ਼ੁਲਮ ਦੀ ਇੰਤਹਾ ਦੇਖੋ, ਜਿੱਥੇ ਆਪਾਂ ਸਾਹਿਬਜ਼ਾਦਿਆਂ ਦੇ ਬੱਚਿਆਂ ਦੇ ਨੀਹਾਂ ਦੇ ਵਿੱਚ, ਛੋਟੇ ਬੱਚਿਆਂ ਦੇ ਤੌਰ ਤੇ ਨੀਹਾਂ ਦੇ ਵਿੱਚ ਚੁਣੇ ਜਾਣ ਨੂੰ ਸਾਡਾ ਦਿਲ ਦਹਿਲਦਾ ਸੁਣ ਕੇ, ਦੇਖ ਕੇ ਗੱਲ ਨੂੰ। ਤੇ ਉੱਥੇ ਇਹ ਵੀ ਆਪਾਂ ਖਿਆਲ ਕਰੀਏ ਕਿ ਕਿਸੇ ਵਿਅਕਤੀ ਨੂੰ ਇਹ ਤਸੀਹਾ ਦਿੱਤਾ ਜਾਂਦਾ ਕਿ ਸਲੀਬ ਬਣਾ ਕੇ ਉਹਦੇ ਹੱਥਾਂ ਦੇ ਉੱਤੇ ਮੇਖਾਂ ਗੱਡ ਕੇ ਤੇ ਉਹਨੂੰ ਐਂ ਟੰਗਿਆ ਜਾਵੇ ਸਲੀਬ ਦੇ ਉੱਤੇ, ਇਹ ਵੀ ਆਪਣੇ ਆਪ 'ਚ ਉਸ ਵਕਤ ਦੀ ਜ਼ੁਲਮ ਦੀ ਇੰਤਹਾ ਹੈ। ਤੇ ਇਸ ਐਡੇ ਵਿਅਕਤੀ ਦੀ, ਜਿਹੜਾ ਐਡਾ ਕੁਰਬਾਨੀ ਦੇ ਗਏ ਹੈ ਗੁਲਾਮਦਾਰੀ ਦੇ ਵਿਰੁੱਧ, ਤੇ ਗੁਲਾਮ ਲੋਕ ਉਹਦੇ ਪੈਰੋਕਾਰ ਬਣ ਗਏ, ਸਾਰੀ ਦੁਨੀਆ 'ਚ ਉਹ ਫੈਲ ਗਿਆ, ਤੇ ਉਸ ਨੂੰ ਛੁਟਿਆਉਣਾ ਕਿਸੇ ਵੀ ਤਰ੍ਹਾਂ ਨਾਲ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਨਹੀਂ ਹੈ। ਅਸੀਂ ਮਹਿਸੂਸ ਕਰਦੇ ਹਾਂ, ਮੈਂ ਕੱਲ੍ਹ ਪਰਸੋਂ ਹੀ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਸ ਵੀਡੀਓ ਦੇ ਵਿੱਚ ਦੋ ਮੁੰਡੇ ਹੈ, ਇੱਕ ਮੁੰਡਾ ਦੂਜੇ ਨੂੰ ਪੁੱਛਦਾ ਹੈ ਵੀ ਗੌਤਮ ਭਾਈ, ਉਦਾਸ ਕਿਉਂ ਹੈ ਤੂੰ? ਉਹ ਕਹਿੰਦਾ ਦੂਸਰਾ ਵੀ 400 साल पहले गुरु गोबिंद सिंह जी के साहिबजादे ऐसे शहीद किए गए, ऐसा है। ਫਿਰ ਉਹ ਮੈਸੇਜ ਦਿੰਦੇ ਹੈ, ਕਹਿੰਦੇ ਹੈ, ਤੁਹਾਡੇ ਹਿੰਦੂ ਹੋਣ ਤੇ ਕਲੰਕ ਹੈ ਜੇ ਤੁਸੀਂ ਜਿਹੜਾ ਹੈ ਕ੍ਰਿਸਮਸ ਦੇ ਤਿਉਹਾਰ ਦੀ ਕੋਈ ਖੁਸ਼ੀ ਮਨਾਓਗੇ। ਸੋ ਇਸੇ ਤਰ੍ਹਾਂ ਕੁਝ ਲੋਕਾਂ ਦਾ ਸਿੱਖ ਧਰਮ ਦੇ ਲੋਕਾਂ ਨੂੰ ਇਹ ਕਹਿਣਾ ਵੀ ਕਲੰਕ ਹੈ ਇਹ। ਦੋਸਤੋ, ਦੋ ਜ਼ੁਲਮ ਨੇ, ਇੱਕ ਈਸਾ ਮਸੀਹ ਦੇ ਉੱਤੇ ਤੇ ਇੱਕ ਆਹ ਜ਼ੁਲਮ। ਜ਼ੁਲਮ ਜ਼ੁਲਮ ਹੈ, ਉਹਨਾਂ ਨੂੰ ਧਰਮਾਂ ਤੇ ਨਾ ਵੰਡੀਏ। ਜ਼ਾਲਮਾਂ ਦੇ ਵਿਰੁੱਧ, ਜਿਹੜੇ ਅੱਜ ਦੇ ਜ਼ਾਲਮ ਨੇ, ਉਹਨਾਂ ਨੂੰ ਅੱਜ ਦੇ ਹਿਸਾਬ ਨਾਲ ਅੰਗੀਏ। ਇਹ ਨਾ ਹੋਵੇ ਕਿ ਅੱਜ ਦੇ ਜ਼ਾਲਮ ਇਸ ਜ਼ੁਲਮਾਂ ਨੂੰ ਵੰਡ ਕੇ ਧਰਮਾਂ 'ਚ ਸਾਡੇ ਤੇ ਹੋਰ ਜ਼ੁਲਮ ਤਿੱਖੇ ਨਾ ਕਰ ਦੇਣ। ਇਹ ਅਸੀਂ ਅੱਜ ਦੇ ਦਿਨ ਦੇ ਉੱਤੇ ਤੁਹਾਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਦੋਸਤੋ। ਦੂਸਰੀ ਗੱਲ ਦੋਸਤੋ ਜਿਹੜੀ ਹੈਗੀ ਹੈ, ਸੋ ਆਰਐੱਸਐੱਸ ਦੇ ਮੁਖੀ ਸ਼੍ਰੀ ਮੋਹਨ ਭਗਵਤ ਜੀ ਨੇ 2022 ਚ ਵੀ ਇੱਕ ਬਿਆਨ ਦਿੱਤਾ ਸੀ ਵੀ ਸਾਨੂੰ ਹਰੇਕ ਮਸਜਿਦ ਦੇ ਥੱਲੇ ਸ਼ਿਵਾਲਿਆ ਲੱਭਣ ਦੀ ਲੋੜ ਨਹੀਂ, ਬਸ ਇੱਕ ਹੋ ਗਿਆ, ਉਹ ਸਾਡੇ ਹੱਕ 'ਚ ਹੋ ਗਿਆ, ਰਾਮ ਮੰਦਰ ਬਣ ਗਿਆ, ਬਸ ਠੀਕ ਹੈ। 2022 ਚ ਉਹਨਾਂ ਨੇ ਇਹ ਗੱਲ ਆਖੀ ਸੀਗੀ। ਤੇ ਹੁਣ ਕੱਲ੍ਹ ਫੇਰ ਉਹਨਾਂ ਨੇ ਪੂਨੇ ਦੇ ਵਿੱਚ ਵਿਸ਼ਵ ਗੁਰੂ ਭਾਰਤ ਦੇ ਉੱਤੇ ਇੱਕ ਲੈਕਚਰ ਕੀਤਾ। ਉਸ ਲੈਕਚਰ ਦੇ ਵਿੱਚ ਉਹਨਾਂ ਨੇ ਇਹੀ ਜਿਹੀਆਂ ਗੱਲਾਂ ਦੁਬਾਰਾ ਫੇਰ ਕੀਤੀਆਂ। ਉਹਨਾਂ ਨੇ ਕਿਹਾ ਵੀ ਸਾਨੂੰ ਮਸਜਿਦ ਤੇ ਮੰਦਰ ਦੇ ਜਿਹੜੇ ਝਗੜੇ ਹੈ, ਉਹਨਾਂ 'ਚ ਪੈਣ ਦੀ ਲੋੜ ਨਹੀਂ ਹੈ। ਕੋਈ ਵੀ ਹਿੰਦੂਆਂ ਦਾ ਲੀਡਰ ਲੋਕਾਂ ਨੂੰ ਧਾਰਮਿਕ ਫਿਰਕੂ ਆਧਾਰ ਤੇ ਵੰਡ ਕੇ ਲੀਡਰ ਨਹੀਂ ਬਣ ਸਕਦਾ। ਇਹ ਉਹਨਾਂ ਨੇ ਗੱਲਾਂ ਕਹੀਆਂ। ਕਈ ਸਾਰੇ ਲੋਕਾਂ ਨੇ ਉਹਨਾਂ ਦੀਆਂ ਗੱਲਾਂ ਨੂੰ ਚੰਗਿਆਂ ਮੰਨਿਆ। ਅਸੀਂ ਵੀ ਇੱਕ, ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਗੱਲ ਵੀ ਤੰਬਾਕੂ ਦੀ, ਬੀੜੀਆਂ ਦੀ ਜਿਹੜੇ ਬੰਡਲ ਨੇ ਤੇ ਸ਼ਰਾਬ ਦੀਆਂ ਬੋਤਲਾਂ ਤੇ ਇੱਕ ਵਾਰਨਿੰਗ ਲਿਖੀ ਹੁੰਦੀ ਹੈ ਵੀ ਇਹ ਪੀਣੀਆਂ ਸਿਹਤ ਲਈ ਹਾਨੀਕਾਰਕ ਨੇ, ਪਰ ਬਣਾਈਆਂ ਜਾਂਦੀਆਂ ਨੇ। ਇਸੇ ਤਰ੍ਹਾਂ ਨਾਲ ਲੱਗਦਾ ਇਹ ਹੈ ਵੀ ਮੋਹਨ ਭਗਵਤ ਜੀ ਹਰ 2 ਕੁ ਸਾਲਾਂ ਬਾਅਦ ਇੱਕ ਵਾਰਨਿੰਗ ਦੇ ਦਿੰਦੇ ਆ ਵੀ ਤਾਂ ਕਿ ਇਤਿਹਾਸ ਦੇ ਵਿੱਚ ਉਹਨਾਂ ਦੇ ਇਸ ਕਰਕੇ ਨਾਂ ਆਉਂਦਾ ਰਹੇ ਵੀ ਮੈਂ ਤਾਂ ਕਹਿੰਦਾ ਰਿਹਾ ਵੀ ਅਸੀਂ ਫਿਰਕੂ ਇਕਸੁਰਤਾ ਦੇ ਹੱਕ 'ਚ ਆ, ਪਰ ਉਹਨਾਂ ਦੇ ਜਿਹੜੇ ਕਰਿੰਦੇ ਆ ਥੱਲੇ, ਉਹ ਕੀ ਕਰਦੇ ਆ? 2022 ਚ ਉਹਨਾਂ ਨੇ ਕਿਹਾ ਸੀ, ਕੀ ਉਹ ਹਟ ਗਏ? ਉਹ ਤਾਂ ਫੇਰ ਉੱਦਾਂ ਜ਼ੋਰਾਂ ਤੇ ਸ਼ੋਰਾਂ ਤੇ ਚੱਲ ਰਹੇ ਆ। ਹੁਣ ਕੀ ਹਟਣਗੇ? ਬਿਲਕੁਲ ਨਹੀਂ ਹਟਣਗੇ। ਬਲਕਿ ਜੋਗੀ ਜੀ ਨੇ ਅਯੋਧਿਆ ਦੇ ਵਿੱਚ ਕੱਲ੍ਹ ਇਸ ਬਿਆਨ ਦੇ ਉਲਟ ਬਿਆਨ ਦਿੱਤਾ ਹੈ। ਉਹ ਕਹਿੰਦੇ ਹੈ ਵੀ ਜਿਹੜਾ ਸਨਾਤਨ ਧਰਮ ਹੈ, ਇਹ ਸਾਰੀ ਦੁਨੀਆ ਦੇ ਵਿੱਚ ਸ਼ਾਂਤੀ ਲਿਆ ਸਕਦਾ ਹੈ ਤੇ ਸਨਾਤਨ ਧਰਮ ਭਾਰਤ ਦਾ ਕੌਮੀ ਧਰਮ ਹੈ। ਤੇ ਜੇ ਜੋਗੀ ਜੀ ਸਾਰੀ ਦੁਨੀਆ 'ਚ ਸ਼ਾਂਤੀ ਲਿਆ ਸਕਦਾ ਹੈ, ਫਿਰ ਅਸੀਂ ਜਿਹੜਾ ਫਲਸਤੀਨ ਦੀ ਤੇ ਇਜ਼ਰਾਈਲ ਦੀ ਲੜਾਈ ਹੁੰਦੀ ਹੈ, ਉੱਥੇ ਆਪਣੇ ਇਸ ਧਰਮ ਦੀ ਕੋਈ ਗੱਲਾਂ ਉਹਨਾਂ ਨੂੰ ਕਹੀਏ ਜਿਹਦੇ ਨਾਲ ਉਹ ਲੜਾਈਆਂ ਖਤਮ ਹੋਣ। ਰੂਸ ਯੂਕਰੇਨ ਦੀ ਜੰਗ ਹੈ ਜਿਹੜੀ, ਜੇ ਦੁਨੀਆ ਦੇ ਵਿੱਚ ਸ਼ਾਂਤੀ ਲਿਆ ਸਕਦਾ ਤਾਂ ਦੁਨੀਆ ਦੀ ਸ਼ਾਂਤੀ ਦੇ ਤਾਂ ਇਹ ਮਾਇਨੇ ਹੈ। ਤੇ ਤੁਹਾਡੇ ਬੰਦੇ ਤਾਂ ਇੱਥੇ ਫਲਸਤੀਨ ਦੇ ਵਿਰੁੱਧ ਨਾਅਰੇ ਲਾਉਂਦੇ ਰਹੇ ਹੈ, ਇਜ਼ਰਾਈਲ ਦੇ ਹੱਕ 'ਚ ਡਾਂਗਾਂ ਚੱਕੀ ਫਿਰਦੇ ਆ, ਫਿਰ ਦੁਨੀਆ 'ਚ ਸ਼ਾਂਤੀ ਕਿੱਥੇ ਹੋਈ ਇਸ ਧਰਮ ਨਾਲ? ਇਸ ਧਰਮ ਦੇ ਪੈਰੋਕਾਰਾਂ ਦਾ ਵਰਤਾਓ ਤਾਂ ਬਿਲਕੁਲ ਹੀ ਉਲਟ ਹੈ। ਜਿਹੜੇ ਆਪਦੇ ਆਪ ਨੂੰ ਕਲੇਮ ਕਰਦੇ ਆ, ਹੈਗੇ ਕਿ ਨਹੀਂ ਮੈਨੂੰ ਨਹੀਂ ਪਤਾ, ਜਿਹੜੇ ਆਪਦੇ ਆਪ ਨੂੰ ਕਹਾਉਂਦੇ ਆ, ਉਹਨਾਂ ਦਾ ਤਾਂ ਵਰਤਾਓ ਇਹੋ ਜਿਹਾ। ਸੋ ਇਸ ਲਈ ਜੋਗੀ ਆਦਿੱਤਿਆਨਾਥ ਜੀ ਨੇ ਆਰਐੱਸਐੱਸ ਮੁਖੀ ਦੀ ਇਸ ਗੱਲ ਨੂੰ ਨਾਲ ਦੀ ਨਾਲ ਕੱਟ ਦਿੱਤਾ। ਕਈ ਲੋਕ ਸਵਾਲ ਇਹ ਕਰਦੇ ਆ ਵੀ ਆਰਐੱਸਐੱਸ ਮੁਖੀ ਨੇ ਬਿਆਨ ਤਾਂ ਦੇ ਲਿਆ, ਹੁਣ ਜਿਹੜੇ ਇਹ ਬੰਦੇ ਐ ਇਹਨਾਂ ਨੂੰ ਲਗਾਮ ਲਾਉਣਗੇ ਜਾਂ ਸਿਰਫ ਬਿਆਨ ਦੇਣ ਦੀ ਖਾਤਰ ਬਿਆਨ ਦਿੱਤਾ ਹੈ, ਲੋਕਾਂ ਨੂੰ ਭੁਲੇਖੇ ਖੜ੍ਹੇ ਕਰਨ ਲਈ? ਬਹੁਤ ਵੱਡੇ ਸਵਾਲ ਨੇ। ਇਹ ਦੇਸ਼ ਜਿਹੜਾ ਬਹੁਤ ਵੱਡੀ ਬਰੂਦ ਦੇ ਉੱਤੇ ਖੜ੍ਹਾ ਹੈ। ਇਹਨਾਂ ਗੱਲਾਂ ਨਾਲ ਦੇਸ਼ ਬਹੁਤ ਮਾੜੇ ਹਾਲਾਤਾਂ 'ਚ ਜਾ ਸਕਦਾ ਹੈ। ਅਗਲੀ ਦੋਸਤੋ ਗੱਲ ਜਿਹੜੀ ਹੈ, ਜੋ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ ਸੀ ਡਾਕਟਰ ਅੰਬੇਦਕਰ ਜੀ ਬਾਰੇ, ਉਹਦੇ 'ਚ ਗੁਜਰਾਤ ਬਾਰ ਕੌਂਸਲ ਦੇ ਇੱਕ ਮੈਂਬਰ ਨੇ ਪਰੇਸ਼ ਵਘੇਲਾ, ਉੱਥੇ 30 ਤਰੀਕ ਨੂੰ ਅਮਿਤ ਸ਼ਾਹ ਨੇ ਜਾਣਾ ਹੈ, ਉਹਨਾਂ ਦੀ ਕਿਸੇ ਕਾਨਫਰੰਸ ਨੂੰ ਅਟੈਂਡ ਕਰਨਾ ਹੈ, ਉਹਦਾ ਪ੍ਰਧਾਨਗੀ ਕਰਨੀ ਹੈ। ਉਹਨੇ ਬਿਆਨ ਦਿੱਤਾ ਹੈ ਵੀ ਜੇ ਅਮਿਤ ਸ਼ਾਹ ਜੀ ਨੇ 3 ਦਿਨਾਂ ਦੇ ਵਿੱਚ ਵਿੱਚ ਇਸ ਬਿਆਨ ਲਈ ਮਾਫੀ ਨਾ ਮੰਗੀ ਤਾਂ ਮੈਂ ਇਸ ਫੰਕਸ਼ਨ ਦੇ ਵਿੱਚ ਸ਼ਾਮਲ ਨਹੀਂ ਹੋਵਾਂਗਾ, ਮੈਂ ਇਹਦਾ ਬਾਈਕਾਟ ਕਰੂੰਗਾ। ਇਹ ਅਮਿਤ ਸ਼ਾਹ ਜੀ ਲਈ ਪਬਲਿਕ ਦਾ ਇੱਕ ਸਿਗਨਲ ਹੈ, ਜੇ ਉਹ ਸਮਝਣਾ ਚਾਹਣ ਤਾਂ। ਲਾਸਟ ਗੱਲ ਵੀ ਜਿਹੜੀ ਪਰਸੋਂ ਪਾਰਲੀਮੈਂਟ ਦੇ ਵਿੱਚ ਧੱਕਾ ਮੁੱਕੀ ਹੋਈ ਹੈ, ਉਹਦੇ 'ਚ ਜਇਆ ਬੱਚਨ ਜੀ ਨੇ ਕੱਲ੍ਹ ਬੜੀ ਤਕੜਾ ਸਾਰਾ ਇੱਕ ਕਮੈਂਟ ਕਰਿਆ ਗਾ ਕਿ ਜਿਹੜੇ ਬੀਜੇਪੀ ਦੇ ਐਮਪੀ ਆਪਦੇ ਆਪ ਨੂੰ ਫੱਟੜ ਹੋਣ ਦੇ ਤੇ ਦੂਜੇ ਕਰਦੇ ਆ, ਤੇ ਜਿਹਨੇ ਜਿਹੜੀ ਐਮਪੀ ਜਿਹੜੀ ਹੈ ਫੈਂਗਨੋਨ ਕੋਨਿਆਕ, ਜਿਹਨੇ ਰਾਹੁਲ ਗਾਂਧੀ ਦੇ ਖਿਲਾਫ ਐਫਆਈਆਰ ਦਰਜ ਕਰਾਈ ਹੈ, ਇਹ ਜਿਹੜੇ ਹੈ, ਇਹ ਮੈਨੂੰ ਇੰਨਾ ਸਮਾਂ ਹੋ ਗਿਆ ਬਾਲੀਵੁੱਡ ਦੇ ਵਿੱਚ ਕੰਮ ਕਰਦਿਆਂ, ਇੰਨੀਆਂ ਫਿਲਮਾਂ 'ਚ ਮੈਂ ਕੀਤਾ ਕੰਮ ਤੇ ਇੰਨੇ ਮੈਂ ਫਿਲਮਕਾਰ ਇੰਨੇ ਜ਼ਿਆਦਾ ਜਿਹੜੇ ਹੈ ਉਹ ਜਿਹੜੇ ਐਕਟਿੰਗ ਕਰਨ ਵਾਲੇ ਲੋਕਾਂ ਨੂੰ ਦੇਖਿਆ, ਪਰ ਉਹ ਸਾਰੇ ਐਕਟਰ ਫੇਲ ਨੇ। ਇਹ ਤਿੰਨ ਬੰਦੇ ਬਹੁਤ ਵੱਡੇ ਐਕਟਰ ਨੇ ਜਿਹੜੇ ਆਪਣੀ ਐਕਟਿੰਗ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।